ਅੰਬਾਲਾ ਦੇ ਸ਼ਹਿਰ ਯਮੁਨਾ ਨਗਰ ਦੇ ਵਿੱਚ ਐਤਵਾਰ ਜਿਹੜਾ ਇਹ ਮੀਨਾ ਤੇ ਉਹਦੇ ਬੇਟੇ ਰਾਹੁਲ ਲਈ ਆਖਿਰਲਾ ਦਿਨ ਸਾਬਤ ਹੋਇਆ। ਇਸ ਦਿਨ ਇਹਨਾਂ ਦੀ ਆਪਣੀ ਬੇਟੀ ਕਾਜਲ ਨੇ ਆਪਣੀ ਮਾਂ ਮੀਨਾ ਤੇ ਆਪਣੇ ਛੋਟੇ ਭਰਾ ਰਾਹੁਲ ਦਾ ਕਤਲ ਕਰ ਦਿੱਤਾ ਤੇ ਕਤਲ ਤੋਂ ਬਾਅਦ ਪੁਲਿਸ ਨੂੰ ਫੋਨ ਕਰਕੇ ਕਹਿੰਦੀ ਆ ਵੀ ਸਾਡੇ ਘਰ ਲੁੱਟ ਹੋ ਗਈ ਆ, ਤੁਸੀਂ ਤੁਰੰਤ ਜਿਹੜਾ ਪੁਲਿਸ ਪਾਰਟੀ ਲੈ ਕੇ ਸਾਡੇ ਘਰ ਆਓ। ਮੇਰੀ ਮਾਂ ਤੇ ਮੇਰਾ ਭਰਾ ਕੁਝ ਨਹੀਂ ਬੋਲਦੇ ਪਏ, ਮੈਨੂੰ ਲੱਗਦਾ ਵੀ ਉਹਨਾਂ ਦੇ ਨਾਲ ਕੋਈ ਵੱਡੀ ਵਾਰਦਾਤ ਹੋ ਗਈ। ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਆ ਤਾਂ ਦੇਖਦੇ ਆ ਵੀ ਘਰ ਦਾ ਸਾਰਾ ਸਮਾਨ ਖਿਲਰਿਆ ਹੁੰਦਾ, ਘਰ ਦੇ ਵਿੱਚ ਜਿਹੜਾ ਥੋੜਾ ਬਹੁਤਾ ਸੋਨਾ ਹੁੰਦਾ, ਥੋੜਾ ਬਹੁਤਾ ਕੈਸ਼ ਹੁੰਦਾ, ਉਹ ਵੀ ਗਾਇਬ ਹੁੰਦਾ। ਪਰ ਪੁਲਿਸ ਨੂੰ ਸ਼ੱਕ ਹੋ ਜਾਂਦਾ ਵੀ ਅਗਰ ਇਹ ਲੁੱਟ ਦਾ ਮਾਮਲਾ, ਕਾਜਲ ਇਹ ਗੱਲ ਕਹਿ ਰਹੀ ਹੈ ਜਿਹਦੀ ਉਮਰ 27 ਸਾਲ ਹੈ ਕਿ ਮੈਂ ਘਰ ਦੇ ਵਿੱਚ ਹੀ ਸੀਗੀ, ਤਾਂ ਇਹਨਾਂ ਲੁਟੇਰਿਆਂ ਨੇ ਕਾਜਲ ਨੂੰ ਨਿਸ਼ਾਨਾ ਕਿਉਂ ਨਹੀਂ ਬਣਾਇਆ ਤੇ ਨਾਲੇ ਘਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਕਿਵੇਂ ਬੰਦ ਹੋ ਗਏ? ਪੁਲਿਸ ਨੇ ਤਫਤੀਸ਼ ਜਦੋਂ ਸ਼ੁਰੂ ਕੀਤੀ, ਕਾਜਲ ਕੋਲੋਂ ਉਹਨਾਂ ਨੇ ਜਦੋਂ ਸਖਤੀ ਨਾਲ ਪੁੱਛਿਆ ਤਾਂ ਜੋ ਕੁਝ ਕਾਜਲ ਨੇ ਦੱਸਿਆ ਇਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦਰਅਸਲ ਮੀਨਾ ਜਿਹੜੀ ਕਾਜਲ ਦੀ ਮਾਂ ਹੈ, ਇਹਦੇ ਪਤੀ ਦੀ ਡੈਥ 2007 ਦੇ ਵਿੱਚ ਹੀ ਹੋ ਗਈ ਸੀ। ਉਸ ਵਕਤ ਕਾਜਲ ਤੇ ਰਾਹੁਲ ਬਹੁਤ ਛੋਟੇ ਸੀਗੇ। ਇਸੇ ਦੌਰਾਨ ਕਾਜਲ ਦੀ ਨਾਨੀ ਨੇ ਇਹਨਾਂ ਨੂੰ ਆਪਣੇ ਕੋਲ ਰੱਖਿਆ, ਇਹਨਾਂ ਨੂੰ ਪੜ੍ਹਾਇਆ ਲਿਖਾਇਆ ਤੇ ਕਾਜਲ ਦੀ ਨਾਨੀ ਦੇ ਕੋਲ ਇੱਕ ਘਰ ਸੀਗਾ ਜਿਹੜਾ ਉਹਨੇ ਆਪਣੀ ਬੇਟੀ ਮੀਨਾ ਦੇ ਨਾਮ ਕਰ ਦਿੱਤਾ ਤਾਂ ਜੋ ਇਹ ਆਪਣਾ ਜਿਹੜਾ ਗੁਜ਼ਾਰਾ ਕਰ ਸਕੇ। ਸਮਾਂ ਬੀਤਦਾ ਗਿਆ, ਰਾਹੁਲ ਵੀ ਵੱਡਾ ਹੋ ਗਿਆ ਤੇ ਕਾਜਲ ਵੀ ਵੱਡੀ ਹੋ ਗਈ। ਰਾਹੁਲ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਸੀਗਾ ਤੇ ਕਾਜਲ ਜਿਹੜੀ ਆ ਇਹ ਦੱਸਿਆ ਜਾ ਰਿਹਾ ਇਹ ਥੋੜਾ ਆਪਣੇ ਆਪ 'ਚ ਰਹਿੰਦੀ ਸੀ, ਆਪੇ ਤੋਂ ਬਾਹਰ ਰਹਿੰਦੀ ਸੀ, ਮੁੰਡਿਆਂ ਖੁੰਡਿਆਂ ਦੇ ਨਾਲ ਇਹਦਾ ਬਹਿਣ ਖਲੋਣ ਜ਼ਿਆਦਾ ਸੀ। ਇਸ ਕਰਕੇ ਇਹਦੀ ਮਾਂ ਮੀਨਾ ਇਹ ਤੋਂ ਖਫਾ ਰਹਿੰਦੀ ਸੀਗੀ। ਮੀਨਾ ਇਹ ਚਾਹੁੰਦੀ ਸੀਗੀ ਕਿ ਕਾਜਲ ਜਿਹਦੀ ਉਮਰ 27 ਸਾਲ ਹੋ ਚੁੱਕੀ ਹੈ ਇਹ ਵਿਆਹ ਕਰ ਲਵੇ ਤੇ ਆਪਣੇ ਘਰ ਚਲੀ ਜਾਏ, ਪਰ ਕਾਜਲ ਦੇ ਦਿਮਾਗ ਦੇ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀਗਾ। ਕਾਜਲ ਇਹ ਚਾਹੁੰਦੀ ਸੀਗੀ ਕਿ ਇੱਕ ਤਾਂ ਮੈਂ ਵਿਆਹ ਨਹੀਂ ਕਰਨਾ ਤੇ ਦੂਸਰੇ ਪਾਸੇ ਅਗਰ ਰਾਹੁਲ ਇਹਦੇ ਛੋਟੇ ਭਰਾ ਦਾ ਵਿਆਹ ਹੁੰਦਾ ਤਾਂ ਉਹ ਵੀ ਇਹਦੀ ਸਹੇਲੀ ਦੇ ਨਾਲ ਹੋਵੇ ਤਾਂ ਜੋ ਕੋਈ ਤੀਜਾ ਬੰਦਾ ਇਸ ਪਰਿਵਾਰ ਦੇ ਵਿੱਚ ਐਂਟਰ ਨਾ ਕਰ ਸਕੇ। ਪਰ ਇਸ ਪੂਰੇ ਕਤਲ ਕੇਸ ਦੇ ਵਿੱਚ ਇੱਕ ਹੋਰ ਸ਼ਖਸ ਦੀ ਐਂਟਰੀ ਹੁੰਦੀ ਹੈ, ਉਹਦਾ ਨਾਮ ਹੈ ਕ੍ਰਿਸ਼। ਕ੍ਰਿਸ਼ ਕਾਜਲ ਦੇ ਸਕੇ ਮਾਮੇ ਦਾ ਮੁੰਡਾ ਦੱਸਿਆ ਜਾ ਰਿਹਾ। ਕ੍ਰਿਸ਼ ਜਿਹੜਾ ਇਹਦੀ ਉਮਰ ਵੀ ਲਗਭਗ 18-19 ਸਾਲ ਹੈ। ਕਾਜਲ ਨੇ ਕ੍ਰਿਸ਼ ਦੇ ਨਾਲ ਮਿਲ ਕੇ ਪਲਾਨ ਬਣਾਇਆ ਬਈ ਮੈਂ ਆਪਣੀ ਮਾਂ ਤੇ ਭਰਾ ਨੂੰ ਮਾਰ ਦਿੰਨੀ ਆ, ਇਹ ਘਰ ਮੇਰੇ ਨਾਂ ਤੇ ਹੋ ਜਾਏਗਾ, ਕਿਉਂਕਿ ਇਹ ਘਰ ਤਾਂ ਤੇਰੀ ਦਾਦੀ ਯਾਨੀ ਕਿ ਮੇਰੀ ਨਾਨੀ ਨੇ ਹੀ ਮੈਨੂੰ ਦਿੱਤਾ, ਤਾਂ ਇਹਦੇ ਚੋਂ ਕੁਝ ਪੈਸੇ ਮੈਂ ਤੈਨੂੰ ਵੀ ਦੇ ਦੇਵਾਂਗੀ, ਤੂੰ ਵੀ ਆਪਣੀ ਜ਼ਿੰਦਗੀ ਜੀ ਲਈਂ ਤੇ ਮੈਂ ਵੀ ਆਪਣੀ ਜ਼ਿੰਦਗੀ ਜੀ ਲਊਂਗਾ। ਇਸੇ ਦੇ ਚੱਲਦਿਆਂ ਕਾਜਲ ਨੇ ਆਪਣੀ ਮਾਂ ਮੀਨਾ ਦਾ ਕਤਲ ਕਰ ਦਿੱਤਾ ਐਤਵਾਰ ਨੂੰ। ਉਹਦਾ ਪਹਿਲਾਂ ਇਹਨੇ ਗਲਾ ਘੋਟਿਆ ਮੋਬਾਈਲ ਫੋਨ ਦਾ ਜਿਹੜਾ ਚਾਰਜਰ ਹੁੰਦਾ ਉਹਦੇ ਨਾਲ, ਤੇ ਜਦੋਂ ਤੱਕ ਇਹਦੀ ਮਾਂ ਮਰ ਨਹੀਂ ਗਈ ਉਹਦੇ ਪੈਰ ਫੜ ਕੇ ਖੜਾ ਰਿਹਾ ਉਹਦਾ ਭਤੀਜਾ ਕ੍ਰਿਸ਼।
ਇਸੇ ਦੌਰਾਨ ਉੱਥੇ ਪਹੁੰਚ ਜਾਂਦਾ ਰਾਹੁਲ। ਇਹ ਇਸੇ ਤਰ੍ਹਾਂ ਰਾਹੁਲ ਦੇ ਸਿਰ ਤੇ ਵੀ ਵਾਰ ਕਰਦੇ ਆ ਤੇ ਉਹਨੂੰ ਵੀ ਉਦੋਂ ਤੱਕ ਮਾਰਦੇ ਆ ਜਦੋਂ ਤੱਕ ਉਹ ਮਰ ਨਹੀਂ ਜਾਂਦਾ। ਉਹਦੇ ਪੈਰ ਫੜ ਲੈਂਦੇ ਆ ਵੀ ਇਹ ਕਿੰਨਾ ਕੁ ਤੜਫ ਲਊਗਾ। ਇਸ ਕੁੜੀ ਨੇ ਆਪਣੀ ਮਾਂ ਨੂੰ ਤੇ ਆਪਣੇ ਸਕੇ ਭਰਾ ਨੂੰ ਇੰਨੀ ਦਰਦਨਾਕ ਮੌਤ ਦਿੱਤੀ। ਉਹਦਾ ਕਾਰਨ ਕੀ ਸੀਗੀ? ਇਹ ਚਾਹੁੰਦੀ ਸੀ ਮੈਨੂੰ ਕੋਈ ਰੋਕੇ ਟੋਕੇ ਨਾ, ਮੈਂ ਜੋ ਕਰਨਾ ਚਾਹੁੰਦੀ ਆ ਮੈਂ ਉਹੀ ਕਰਾਂ। ਦੱਸਿਆ ਜਾ ਰਿਹਾ ਵੀ ਸੋਸ਼ਲ ਮੀਡੀਆ ਦੇ ਉੱਤੇ ਇਹ ਇੱਕ ਇਨਫਲੂਐਂਸਰ ਵੀ ਸੀਗੀ, ਇਹਦਾ ਇੱਕ ਅਕਾਊਂਟ ਵੀ ਬਣਿਆ ਹੋਇਆ ਸੀ ਇੰਸਟਾਗ੍ਰਾਮ ਦੇ ਉੱਤੇ, ਜਿਹਦੇ ਉੱਤੇ ਆਪਣੇ ਇਹ ਵੀਡੀਓਜ਼ ਪੋਸਟ ਕਰਦੀ ਸੀ। ਇਹਦੀ ਮਾਤਾ ਨੇ ਕਿੱਦਾਂ ਇਹਨਾਂ ਨੂੰ ਪਾਲਿਆ, ਖਾਸ ਤੌਰ ਤੇ ਇਹਦੀ ਨਾਨੀ ਨੇ ਇਹਨਾਂ ਦਾ ਇੰਨਾ ਸਾਥ ਦਿੱਤਾ ਕਿ ਉਹਦੇ ਹਿੱਸੇ 'ਚ ਜਿਹੜਾ ਆਉਂਦਾ ਮਕਾਨ ਸੀਗਾ, ਜਿਹੜਾ ਸ਼ਾਂਤੀ ਕਲੋਨੀ ਯਮੁਨਾ ਨਗਰ ਦੇ ਵਿੱਚ ਸੀਗਾ, ਉਹਨੇ ਆਪਣੇ ਦੋਵਾਂ ਪੁੱਤਰਾਂ 'ਚੋਂ ਕਿਸੇ ਨੂੰ ਵੀ ਨਹੀਂ ਦਿੱਤਾ, ਕਿਉਂਕਿ ਇਹ ਉਹਦੇ ਹਿੱਸੇ ਦਾ ਮਕਾਨ ਸੀਗਾ ਤੇ ਉਹ ਚਾਹੁੰਦੀ ਸੀ ਵੀ ਇਹ ਮਕਾਨ ਮੈਂ ਜਿਹੜਾ ਆਪਣੀ ਧੀ ਮੀਨਾ ਨੂੰ ਦੇ ਦੇਵਾਂ, ਜਿਹਦੇ ਸਿਰ ਤੋਂ ਉਹਦੇ ਪਤੀ ਦਾ ਸਾਇਆ ਉੱਠ ਚੁੱਕਾ। ਔਰ ਇਸੇ ਦੇ ਚੱਲਦਿਆਂ ਇਹਦੀ ਨਾਨੀ ਨੇ ਕੀਤਾ ਵੀ ਇੰਜ ਕਿ ਤਾਂ ਜੋ ਇਸ ਘਰ ਦੇ ਵਿੱਚ ਇਹ ਰਹਿ ਸਕਣ, ਇਹਨਾਂ ਨੂੰ ਕੋਈ ਤੰਗ ਪਰੇਸ਼ਾਨ ਨਾ ਕਰੇ, ਇਹਨਾਂ ਨੂੰ ਕਿਰਾਏ ਦੇ ਉੱਤੇ ਧੱਕੇ ਨਾ ਖਾਣੇ ਪੈਣ, ਬੱਚੇ ਪੜ੍ਹ ਜਾਣ ਤੇ ਪੜ੍ਹ ਲਿਖ ਕੇ ਕਿਤੇ ਸੈਟਲ ਹੋ ਜਾਣ। ਪਰ ਜੋ ਕੁਝ ਹੋਇਆ ਇਹ ਤੁਹਾਡੇ ਸਾਹਮਣੇ ਆ। ਸਿਰਫ ਆਪ ਹੁਦਰੀਆਂ ਦੇ ਚੱਕਰ ਦੇ ਵਿੱਚ, ਆਪਣੀ ਜ਼ਿੰਦਗੀ ਆਪਣੇ ਢੰਗ ਦੇ ਨਾਲ ਜਿਉਣ ਦੇ ਚੱਕਰ ਵਿੱਚ ਕਾਜਲ ਤੇ ਇਹਦਾ ਭਰਾ ਕ੍ਰਿਸ਼ ਜਿਹੜਾ ਇਹ ਗੁਨਾਹਗਾਰ ਬਣ ਗਏ।
देखा और मौका देखने के बावजूद लड़की ने ये कहा कि हमारे घर में चोरी हो गई थी, ऐसे मैं बाहर गई थी और पीछे से चोरी हो गई और हमारा मर्डर हो गया। जो हमने तफ्तीश इन्वेस्टिगेशन करी, वहाँ पर मौके पे जांच करी है सारी, सीन ऑफ क्राइम टीम बुलाई है, डीएसपी साहब आए थे मौके पे और उच्च अधिकारीगण से पूरी हमने अपने इन्वेस्टिगेशन करी और इन्वेस्टिगेशन करने के बाद सीन ऑफ क्राइम टीम के मौका के मुलाजा के बाद पाया गया कि लड़की ने ही यह साजिश रची थी और अपने ममेरे भाई के साथ मिलकर पहले अपनी माता का मर्डर किया और उसके बाद अपने भाई का मर्डर किया, क्योंकि जब माता का मर्डर किया उस टाइम भाई बाहर था। जैसे भाई घर में आया तो उसका सिर पे चोट मारी और उसको नीचे गिरा लिया और इसके ममेरे भाई ने तो मुंह पे कपड़ा बांध कर उसका गला घोट दिया और इसने पाँव पकड़े थे और ऐसे ही माता के साथ किया था, तो जिसमें इन दोनों ने मिलकर ये मर्डर किया है।
Subscribe to One India channel and never miss an update.